ਹਾਂਜੀ ਭਾਜੀ, ਕੌਣ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬੂਹਾ ਤੋਂ ਗਾਣੇ ਦੀ ਆਵਾਜ਼ ਆਉਂਦੀ, ਫਿਰ ਚੰਗਾ ਜਿਹਾ ਨਹੀਂ ਲੱਗਦਾ।
ਭਾਜੀ, ਗਾਣਾ ਸੁਣਨੇ ਅਸੀਂ।
ਸੁਣੋ ਭਾਜੀ, ਮੈਂ ਕਿਹੜਾ ਮਨਾ ਕਰਤਾ ਜਾਂ ਮੈਂ ਕਿਹੜੇ ਤੁਹਾਡੇ ਕੰਨਾਂ 'ਚ ਉਂਗਲਾਂ ਦੇਤੀਆਂ। ਭਾਜੀ, ਆ ਤੁਹਾਡੇ ਘਰ ਦੀ ਬੇਸਮੈਂਟ 'ਚ ਹੀ ਰਹਿੰਦੇ ਅਸੀਂ, ਨਵੇਂ ਆਏ ਆ।
ਹਾਂਜੀ।
ਦੇਖੋ, ਇੱਕ ਦੂਜੇ ਨੂੰ ਆਪਾਂ ਮਿਲਾਂਗੇ, ਵਰਤਾਂਗੇ, ਕਵਾਵਾਂਗੇ, ਬੁਲਾਵਾਂਗੇ ਤੇ ਪਿਆਰ ਵੱਧਦਾ ਹੈ। ਨਾਲੇ ਪੰਜਾਬੀ ਪੰਜਾਬੀ ਦੇ ਬਾਹਰਲੇ ਮੁਲਕ 'ਚ ਕੰਮ ਹੁੰਦਾ ਹੈ।
ਬਿਲਕੁਲ ਬਿਲਕੁਲ।
Thank you ਜੀ। ਇਕੱਲਾ ਹੀ ਰਹਿਣਾ ਮੈਂ ਘਰ ਦੇ ਵਿੱਚ, ਗਰੋਸਰੀ ਗਰਾਸਰੀ ਆਪੇ ਕਰਦਾ ਮੈਂ, ਖਾਣਾ ਪੀਣਾ ਸਾਰਾ ਕੁਝ ਮੈਂ ਆਪ ਹੀ ਬਣਾਉਂਦਾ ਆ। ਸੋ ਮੈਨੂੰ ਇਹ ਹੁੰਦਾ ਕਿ ਮੇਰੀ ਕੋਈ ਕੰਪਨੀ ਹੋ ਜੇ, ਤੇ ਆ ਗਾਣੇ ਗੁਣੇ ਸੁਣ ਕੇ ਤੁਹਾਡੇ ਤੇ ਮੈਂ ਕੋਠੇ ਤੇ ਆ ਗਿਆ। ਮੈਂ ਕਿਹਾ ਚਲੋ ਭਾਈ ਸਾਹਿਬ ਉਹਨਾਂ ਨੂੰ ਬੁਲਾ ਲੈਂਦੇ ਆ, ਨਾਈਸ ਨੇ।
ਬਾਈ, ਕੰਮ ਦੱਸੋ ਕੀ ਜੀ?
ਅਹ ਕੰਮ ਕੁਛ ਨਹੀਂ, ਮੈਂ ਪੁੱਛਣਾ ਸੀ ਕਿ ਸਬਜ਼ੀ ਕੀ ਬਣਾਈ ਜੇ, ਭੁੱਖ ਲੱਗੀ ਹੈ, ਰੋਟੀ ਖਾਣੀ ਸੀ।
ਗੋਭੀ ਦੀ ਸਬਜ਼ੀ ਬਣਾਈ ਭਾਜੀ।
ਹਲੋ ਫਿਰ ਮਾਸਾ ਕੁ ਦੇ ਦਿਓ ਮੈਨੂੰ ਹੈ।
ਇਹਦੇ ਚ ਮਾਸਾ ਇੰਨੀ ਤਾਂ ਆਪਾਂ ਬਣਾਈ ਨਹੀਂ ਜਿੰਨਾ ਵੱਡਾ ਤੁਸੀਂ ਭਾਂਡਾ ਚੁੱਕ ਕੇ ਲੈ ਆਏ ਜੇ।
ਭਾਜੀ, ਬਣਾਓ ਨਾ, ਆਂਢ ਗੁਆਂਢ ਦਾ ਧਿਆਨ ਰੱਖੀਦਾ ਨਾ। ਹੋਰ ਤੁਸੀਂ ਆਪਣਾ ਥੋੜੀ ਢਿੱਡ ਅੱਗੇ ਰੱਖਿਆ, ਅਗਲਿਆਂ ਦਾ ਵੀ ਸੋਚ ਲਿਆ ਕਰੋ। ਇੰਨੀ ਬਣਾਈ ਨਹੀਂ ਆ, ਜਾ ਜਿ- ਜਿੱਥੋਂ ਮਰਜ਼ੀ ਲੈ ਕੇ ਜਾ ਜਾ। ਇ- ਇੱਧਰ ਗੋਭੀ ਪਾ ਲਈ, ਨਾਲ ਚਾਰ ਦਾ ਅੰਬ ਦਾ ਚਾਰ ਲੈ ਆਈ। ਚੱਲ ਚੱਲ, ਲੈ ਕੇ ਆ, ਲੈ ਕੇ ਛੇਤੀ ਆ ਜਾ। ਢੱਕਣ ਢੱਕਣ ਫੜ, ਕਰਦਾ ਕੀ ਢੱਕਣ ਜਾ।